ਸਵਾਦ ਆਊ। Surishty mann ਜਿਹੜੀ ਵੀ ਆ, ਤੂੰ ਅੱਜ ਅਰਦਾਸ ਕਰ ਲਾ ਫਤਿਹਗੜ੍ਹ ਸਾਹਿਬ ਦਾ ਨਾਮ ਲੈ ਕੇ। ਇਹ ਐਨ ਦੋ ਬੰਦੇ ਆ, ਦੇਖ ਲਓ। ਆ ਪਹਿਲਾਂ ਪਿਛਲੀਆਂ ਸਟੋਰੀਆਂ ਪੜ੍ਹ ਲਓ। ਘਰੇ ਜਾ ਕੇ ਆਏ ਹੋ ਸਾਲਿਓ, ਚਾਹ ਚੂ ਪੀ ਆਉਂਦੇ, 5 ਮਿੰਟ ਜੇ ਰੁੱਕ ਕੇ ਆਏ ਹੋ ਘਰੇ, ਹੈ। ਆਹ ਹਰਕਤਾਂ ਕਰਕੇ ਹੀ ਤਾਂ ਤੁਹਾਡੇ ਡੰਡਾ ਫਿਰਨਾ ਹੈ। ਤੁਹਾਨੂੰ ਨਾਲੇ ਪਤਾ ਤੁਹਾਡਾ ਬੁੜਾ ਦਿੱਲੀ ਆ, ਹਨਾ, ਉੱਥੇ ਕੀ ਮੇਰਾ ਲੈਣ ਗਏ ਤੀ। ਜੱਟੋ ਰਿਲੈਕਸ ਹੋ ਜੋ, ਰਿਲੈਕਸ, ਆਲਰੇਡੀ ਡਨ। ਜਦੋਂ ਇਹ ਪਿੰਡ ਮੇਰੇ ਐਂਟਰ ਕਰ ਗਏ ਨਾ, ਮੱਥੇ ਮਾਰੂੰਗਾ ਇਹਦੇ ਮੱਥੇ 'ਚ। ਚਾਚੇ ਨੂੰ ਕਹਿਤਾ ਆਲਰੇਡੀ, ਤੈਨੂੰ ਕੁੱਟੂਗਾ ਨਹੀਂ ਸਾਡੇ ਪਿੰਡ ਦਾ ਕੋਈ ਵੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਕਹਿੰਦੇ ਖਾਸਾ ਹੀ ਕੰਮ ਵੱਧ ਗਿਆ ਹੈ Manpreet Manne ਦਾ ਅਤੇ Arsh bal ਦਾ, ਕਿਉਂਕਿ ਦੋਸਤੋ Surishty mann ਦੇ ਬਾਰੇ ਬੋਲਿਆ ਸੀ Manpreet manna ਅਤੇ ਕਹਿੰਦਾ ਸੀ ਕਿ ਤੁਸੀਂ ਚੰਗੇ ਕੰਮ ਨਹੀਂ ਕਰ ਰਹੇ, ਤੁਸੀਂ ਕੁੜੀ ਇੱਕ ਨੂੰ ਦਬਾਇਆ ਹੈ। ਅਤੇ ਦੋਸਤੋ Prem dhillon ਨੂੰ ਵੀ ਕਾਫੀ ਗਾਲਾਂ ਕੱਢੀਆਂ Manpreet Manne ਨੇ, ਜੋ ਕਿ ਤੁਸੀਂ ਦੇਖਿਆ ਹੀ ਹੋਣਗੀਆਂ ਵੀਡੀਓ ਦੀ ਸਟਾਰਟਿੰਗ ਤੇ। ਅਤੇ ਦੋਸਤੋ ਉਸ ਤੋਂ ਬਾਅਦ Arsh bal ਪਹੁੰਚ ਗਏ ਉਸ ਦੇ ਘਰ ਅਤੇ Manpreet manna ਨਹੀਂ ਮਿਲਿਆ ਆਪਣੇ ਘਰੋਂ, ਕਿਉਂਕਿ ਉਸਨੇ ਬਾਅਦ ਵਿੱਚ ਕਿਹਾ ਕਿ ਮੈਂ ਤਾਂ ਦਿੱਲੀ ਹਾਂ ਤੇ ਜੇ ਤੁਸੀਂ ਮੈਨੂੰ ਮਿਲਣਾ ਹੈ ਤਾਂ ਤੁਸੀਂ ਮੈਨੂੰ ਦਿੱਲੀ ਆ ਕੇ ਮਿਲੋ, ਮੇਰੇ ਘਰਦਿਆਂ ਨਾਲ ਨਾ ਲੜੋ। ਅਤੇ ਦੋਸਤੋ ਐਵੇਂ ਹੀ ਕਈ ਗੱਲਾਂ ਹੋਰ ਸਾਂਝੀਆਂ ਕੀਤੀਆਂ। ਫਿਲਹਾਲ ਦੋਸਤੋ ਹੁਣ ਦੇਖਣਾ ਇਹ ਹੈ ਕਿ Arsh bal ਦਾ ਕੀ ਰਿਪਲਾਈ ਆਉਂਦਾ ਹੈ। ਫਿਲਹਾਲ ਦੋਸਤੋ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।